ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਇੱਥੇ ਦੁਪਹਿਰ ਦਾ ਟਾਈਮ ਹੋ ਗਿਆ ਸੀ, ਕੱਪੜਿਆਂ ਨੂੰ ਅੱਜ ਲੇਟ ਹੋ ਗਏ। ਰਾਤੀ ਹਨੇਰੀ ਚੱਲਦੀ ਸੀ, ਲਾਈਟ ਲੇਟ ਆਈ, ਇਸ ਕਰਕੇ ਫਿਰ ਮੈਂ ਮਸ਼ੀਨ 'ਚ ਹੀ ਪਾ ਤੇ, ਚੇਤਾ ਹੀ ਭੁੱਲ ਗਿਆ ਸੀ ਮੈਨੂੰ ਕੱਪੜਿਆਂ ਦਾ। ਫਿਰ ਮੈਂ ਨਹਾ ਕੇ ਤਾਂ ਸਾ ਪਹਿਲੇ ਹੀ ਮਸ਼ੀਨ 'ਚ ਪਾ ਗਈ ਸੀਗੀ ਧੋਣੇ, ਤਾਂ ਫਿਰ ਮੈਂ ਨਹਾ ਲਿਆ ਸੀ, ਸਿਰ ਧੋਣਾ ਸੀਗਾ ਅੱਜ, ਸਿਰ ਧੋਤਾ ਤੇ ਸਾਰੇ ਕੱਪੜੇ ਪਾ ਦਿੱਤੇ। ਤੇ ਧੁੱਪ ਬਹੁਤ ਜ਼ਿਆਦਾ ਸੀਗਾ, ਮਿੰਟੋ ਮਿੰਟ ਹੀ ਇਹ ਸੁੱਕ ਜਾਣੀ ਸੀ ਤੇ ਸਾਰੇ ਮੈਂ ਕੱਪੜੇ ਇੱਥੇ ਸੁੱਕਣੇ ਪਾ ਦਿੱਤੇ। ਹਾਂਜੀ ਜੀ, ਟਾਈਮ ਹੋ ਗਿਆ ਆ, ਛੇ ਵੱਜ ਗਏ ਆ ਤੇ ਮੈਂ ਸਿਲਾਈ ਸਲੂਈ ਕਰਕੇ ਹਟੀ ਸੀਗੀ, ਸੀਂ ਕੇ ਹਟੀ ਸੀ। ਦੋ ਜੈਂਪਰ ਸੀ ਹੋਏ ਅੱਜ, ਮੰਮੀ ਘਰੇ ਸੀਗੇ ਤੇ ਸਵੇਰੇ ਫੇਰ ਥੋੜੇ ਜਿਹੇ ਤਰਪਾਈ ਤਰਪੂਈ ਵੀ ਕੀਤੀ। ਤੇ ਆਪਾਂ ਇੱਧਰ ਜੀ ਆਹ ਲਿਆਂਦਾ ਸੀਗਾ ਮਨੀ ਪਲਾਂਟ ਜਿਹਾ, ਤੇ ਇਹਦੇ ਵਿੱਚ ਇੱਕ ਪਾਣੀ ਪਾ ਦਈਏ। ਇਹ ਆਪਾਂ ਇੱਥੇ ਅੰਦਰ ਹੀ ਰੱਖਿਆ ਆ ਛਾਂ 'ਚ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੁੰਦੀ ਆ। ਤੇ ਮੰਮੀ ਕੱਲ ਲੈ ਕੇ ਆਏ ਸੀਗੇ, ਪਰਸੋਂ ਪਰਸੋਂ ਲਿਆਂਦਾ ਸੀ। ਫਿਰ ਗਮਲਾ ਗੁਮਲਾ ਤਾਂ ਕੋਈ ਹੈ ਨਹੀਂ ਸੀਗਾ ਆਪਣੇ ਘਰ, ਤੇ ਇਸ ਕਰਕੇ ਫਿਰ ਆਹ ਡੱਬਾ ਜਿਹਾ ਪਿਆ ਸੀਗਾ ਤੇ ਇਹਦੇ ਵਿੱਚ ਫਿਰ ਆਪਾਂ ਉਹ ਰੱਖ ਲਿਆ। ਤੇ ਬਾਕੀ ਆਪਾਂ ਪਹਿਲਾਂ ਰਸੋਈ ਦੀ ਥੋੜੀ ਜਿਹੀ ਸਾਫ਼ ਸਫਾਈ ਕਰੀਏ, ਖਲਾਰਾ ਜਿਹਾ ਪਿਆ ਆ। ਤੇ ਬਾਕੀ ਮੰਮੀ ਨੇ ਲਿਆਂਦੀ ਆ ਇੱਧਰ ਦਾਲ, ਕਾਹਦੀ ਲਿਆਂਦੀ ਆ? ਮੋਠਾਂ ਦੀ, ਮੋਠਾਂ ਦੀ ਤੇ ਦਲੇ ਛੋਲੇ। ਤੇ ਇਹ ਆਪਾਂ ਧਰਾਂਗੇ ਦਾਲ। ਬਾਕੀ ਆਪਣੇ ਚਾਹ ਚੂਹ ਦਾ ਨਾਲ ਚੌਲ ਬਣਾਉਣੇ ਆ ਤੇ ਇਹ ਆਪਾਂ ਇੱਧਰ ਰੱਖ ਦਿੰਨੇ ਆ। ਤੇ ਬਾਕੀ ਸਾਰਾ ਮੰਮੀ ਲੈ ਗਏ ਉਹਨੂੰ ਬਾਹਰ, ਉਹ ਐਲਤਾਂ ਜਿਹੀਆਂ ਕਰੀ ਜਾਂਦਾ ਸੀ, ਕਹਿਣਾ ਨਹੀਂ ਮੰਨਦਾ ਸੀਗਾ। ਤੇ ਮੰਮੀ ਕਹਿੰਦੀ ਚੱਲ ਆਇਆ ਤੈਨੂੰ ਮੈਂ ਬਾਹਰ ਘੁਮਾ ਕੇ ਲਿਆਉਣਾ ਹੀ ਆ, ਲਿਆਉਣੀ ਆ। ਤੇ ਉਹ ਫਿਰ ਬਾਹਰ ਚਲ ਗਏ ਤੇ ਮੈਂ ਹੁਣ ਕੰਮ ਕੁਮ ਇਹ ਦਾਲ ਦੂਲ ਰੱਖ ਲਈਏ। ਹਾਂਜੀ, ਦਾਲ ਧਰ ਦਿੱਤੀ ਆ ਤੇ ਸਾਰੀ ਸਾਫ ਸਫਾਈ ਵੀ ਆਪਾਂ ਕਰ ਲਈ ਆ। ਤੇ ਆ ਹਨਾ ਦੁਪਹਿਰੇ ਹਨਾ ਸਬਜ਼ੀ ਬਣਾਈ ਸੀਗੀ ਬੈਂਗਣਾ ਦੀ, ਘੇ ਚ ਬਣਾਈ ਹੈ ਇਹ ਗਗਨ ਚ, ਤੇ ਇਹ ਵੀ ਰਾਤ ਨੂੰ ਅਸੀਂ ਖਾ ਲਵਾਂਗੇ ਗਰਮ ਕਰਕੇ। ਤੇ ਦਾਲ ਆਪਾਂ ਧਰ ਦਿੱਤੀ ਆ ਤੇ ਪਿਆਜ਼ ਵਗੈਰਾ ਹੁਣ ਮੈਂ ਕੱਟਦੀ ਆ, ਮਾੜੀ ਜਿਹੀ ਹਵਾ ਲੈ ਲਈਏ। ਪੱਖਾ ਲਾ ਲਿਆ ਆ ਬਾਹਰ, ਕੱਪੜੇ ਵੀ ਲਾ ਕੇ ਰੱਖ ਲਏ ਆ ਤੇ ਹੁਣ ਅਸੀਂ ਪੱਖੇ ਮੂਹਰੇ ਬਹਿਣ ਲੱਗੇ ਆ। ਕਿੱਥੇ ਚੱਲੀ ਆ? ਉਹ ਬਾਹਰ ਕੀ ਚੱਲਦਾ? ਕੀ ਹੈ? ਪੱਖੇ ਦੀ ਆਵਾਜ਼ ਬਹੁਤ ਉੱਚੀ ਬੋਲ। ਸਮਰ, ਬਾਹਰ ਕੀ ਚੱਲਦਾ? ਬਸ।
ਓ ਬਾ, ਅੱਜ ਤੂੰ ਕਿਹੜੇ ਕੱਪੜੇ ਪਾਏ ਆ? ਇਹ ਕਿੱਦਾਂ ਦੇ ਕੱਪੜੇ ਪਾਏ ਅੱਜ? ਮੰਮਾ ਨੇ ਪਾਏ ਆ? ਕਿੱਥੋਂ ਪਾਏ ਆ? ਕਿੱਥੋਂ ਪਾਏ ਸੀ ਇਹ? ਸੋਹਣੇ ਆ ਕੱਪੜੇ, ਸੋਹਣੇ ਆ ਤੇਰੇ।
ਹੂੰ। ਓਏ ਹੋਏ, ਓਏ ਹੋਏ, ਓਏ ਹੋਏ, ਦੇਖਣਾ ਬਈ।
ਨਾ।
ਬਾਹਰ ਕੀ ਚੱਲਦਾ? ਬਾਹਰ ਕੀ ਚੱਲਦਾ? ਟਰੈਕਟਰ ਚੱਲਦਾ? ਕੌਣ ਚਲਾਉਂਦਾ? ਹਾਂ, ਏਦਾਂ।
ਨਾ ਨਾ, ਪਿੱਛੇ ਨੂੰ ਨਾ ਉਲਟ ਜਾਈ। ਹਾਂਜੀ ਜੀ, ਦਾਲ ਆਪਣੀ ਬਣ ਗਈ ਆ ਤੇ ਇੱਧਰ ਆਪਾਂ ਲਗਾ ਰਹੇ ਆ ਤੜਕਾ, ਤੇ ਇਹ ਵੀ ਬਸ ਭੁੱਜ ਹੋਣ ਵਾਲਾ ਹੀ ਆ। ਤੇ ਬਾਕੀ ਇੱਧਰ ਆਟਾ ਮੈਂ ਕੱਢ ਕੇ ਰੱਖ ਲਿਆ ਆ, ਥੋੜਾ ਜਿਹਾ ਗੁੰਨਣਾ ਪੈਣਾ ਦੋ ਚਾਰ ਪੇੜਿਆਂ ਦਾ, ਤੇ ਉਹ ਆਪਾਂ ਹੁਣ ਗੁੰਨ ਲਵਾਂਗੇ। ਸਮਰ ਨਾ ਨਾ ਸਮਰ ਦੇ ਪਾਪਾ ਵੀ ਆ ਗਏ ਸੀਗੇ। ਇਹ ਏਦਾਂ ਟੈਕਦੀ ਨਹੀਂ, ਤਿਲਕਦੀ ਰਹਿੰਦੀ ਆ। ਜਦੋਂ ਅਸੀਂ ਵਲੌਗ ਸ਼ੁਰੂ ਕੀਤੇ ਬਣਾਉਣੇ ਨਾ, ਉਦੋਂ ਕੁ ਸਾਡੇ ਆਹ ਵੀਡੀਓ ਬਹੁਤ ਆਉਂਦੀ ਸੀ ਨਾ। ਸਮਰ ਨੂੰ ਸਮਰ ਕਹਿੰਦਾ ਕੋਠੇ ਤੇ ਜਾਣਾ, ਸਮਰ ਕਹਿੰਦਾ ਮੈਂ ਤਾਂ ਕੋਠੇ ਤੇ ਹੀ ਜਾਣਾ, ਕੋਠੇ ਤੇ ਖੇਡੀਆਂ ਕਰਨੀਆਂ। ਨੇ ਨੇ ਨਹੀਂ ਦੇ ਕੋਠਾ ਹਿਲਦਾ, ਛੱਡ। ਡਰ ਗਿਆ ਉਦਣ ਹਿੱਲਿਆ ਨਾ।
ਚੰਦਾ ਮਾਮਾ ਕਿੱਥੇ ਆ?
ਉਹ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਆ।
ਉਹ
ਹੈਂ, ਜ਼ੂਮ ਕਰਕੇ ਨਹੀਂ।
ਨਹੀਂ ਨਹੀਂ, ਇੱਧਰ ਹੈ ਤੂੰ ਆਈ ਹੋ ਜਾਣੀ ਆ ਥੱਲੇ, ਠੀਕ ਨਾ ਤੂੰ?
ਹੂੰ।
ਦਾਦੀ ਆ।
ਜ਼ਿਆਦੇ ਜ਼ੂਮ ਹੋ ਗਿਆ, ਉਹ ਹੋ ਗਿਆ ਸੱਚ। ਲਾਈਟਾਂ ਜਾਗਦੀਆਂ ਪਈਆਂ ਪਿੰਡ 'ਚ ਅੱਜ ਇੱਦਾਂ ਕਿਸੇ ਕਿਸੇ ਦੇ ਘਰ ਹੀ ਆ। ਅਸੀਂ ਵੀ ਤਾਂ ਅਸੀਂ ਵੀ ਬਸ ਬੰਦ ਹੀ ਕਰ ਦੇਣੀ ਹੁਣੇ।
ਦਾਦੀ ਜੋ ਨਾ।
ਬਾਜ ਮਾਰ ਦੇ।
ਨਹੀਂ ਆਇਆ, ਆਇਆ ਹੀ ਨਹੀਂ।
ਉਹ ਦਾਦੀ
ਰੋਟੀ ਬਣ ਗਈ ਆ, ਇੱਧਰ ਚੌਲ ਉਬਲਦੇ ਪਏ ਆ। ਚੌਲ ਮੰਮੀ ਵਾਲਦੀ ਹੁੰਦੀ ਆ, ਮੇਰੇ ਤੋਂ ਨਾ ਘੁਲ ਜੇ ਜਾਂਦੇ ਆ ਥੋੜੇ। ਤੇ ਅਸੀਂ ਅੱਜ ਕਿੰਨੇ ਦਿਨਾਂ ਬਾਅਦ ਕੋਠੇ ਤੇ ਚੜੇ ਸੀ ਹਨਾ। ਜਿਹੜਾ ਡੈਸ਼ ਆ, ਇਹ ਕੀ ਹੋਇਆ ਸੀ? ਮਾੜਾ ਇੱਧਰ ਉੱਧਰ ਨੂੰ ਹੋਇਆ ਸੀ, ਹਿੱਲਿਆ ਸੀ ਨਾ, ਨੋ ਸਿਗਨਲ ਹੀ ਆਈ ਜਾਂਦਾ ਸੀ ਕਿੰਨੇ ਦਿਨਾਂ ਦਾ। ਫਿਰ ਮੈਂ ਕਿਹਾ ਇਹਨੂੰ ਮਾੜਾ ਜਿਹਾ ਹਿਲਾ ਕੇ ਦੇਖੋ। ਹੁਣ ਮੈਂ ਲਾਇਆ ਸੀ ਟੀਵੀ ਤਾਂ ਫਿਰ ਚੱਲ ਪਿਆ। ਸਮਰ ਇੱਥੇ ਖੜਕਾਉਂਦਾ ਹੁੰਦਾ ਆਣ ਆਣ ਕੇ। ਹਾਂਜੀ ਹਾਂਜੀ ਹਾਂਜੀ। ਮੀਂਹ ਦਾ ਪਾਣੀ ਖੜਾ ਇੱਧਰਲੇ ਕੋਠਿਆਂ ਤੇ, ਡੈਰੀ ਦੇ
ਦਾਦੀ ਆ, ਦਾਦੀ ਆ ਉਹ।
ਤੇ। ਹਨੇਰਾ ਬਸ ਹੋਣ ਵਾਲਾ ਹੀ ਆ ਹੁਣ, ਹੋ ਹੀ ਗਿਆ ਆ।
ਦਾਦੀ ਮੰਮਾ ਤੇ ਦਾਦੀ ਮੰਮਾ।
ਮਾੜੀ ਮਾੜੀ ਲੋ ਆ ਬਸ। ਲਾਡੋ ਲੱਡੂ।
ਤੇ ਮੈਂ ਚੂਚੂ ਕਰਨਾ, ਚੂਚੂ ਆ। ਹਨੇਰਾ ਹੋ ਗਿਆ ਹੁਣ, ਫੋਟੋ ਨਹੀਂ ਆਉਂਦੀ। ਸੈਰ ਕਰਦੇ।
ਅਸੀਂ ਕਿਹਾ ਦੋ ਕੁ ਗੇੜੇ ਕੱਢੇ ਲਈਏ ਕੋਠੇ ਤੇ, ਮੈਂ ਤਾਂ ਸਮਰ
ਉਹ ਤਾਂ ਅੱਗੇ ਮਾੜਾ ਆ।
ਇਹ ਤਾਂ ਸਾਰੀ ਦਿਹਾੜੀ ਹੁੰਦੀ ਹੀ ਰਹਿੰਦੀ ਸੈਰ।
ਉਦੋਂ ਇੱਥੋਂ ਹੀ ਲੰਘੀ ਉਹ ਮਝੈਲ ਜੀ।
ਹਟਿਆ ਕਿੱਥੇ ਸੀ?
ਪਤਾ ਨਹੀਂ, ਮੂਸਾਪੁਰ ਕਹਿੰਦੇ ਹੋਟੇ।
ਨਹੀਂ, ਆਵਾਜ਼ ਇੱਥੇ ਤੱਕ ਆਈ ਹਨਾ। ਹਾਂਜੀ ਜੀ, ਆਪਾਂ ਅੱਜ ਬਣਾਏ ਦਾਲ ਚੌਲ, ਪਰ ਅਸੀਂ ਚੌਲ ਨਹੀਂ ਖਾਣੇ ਮੈਂ ਤੇ ਸਮਰ ਦੇ ਪਾਪਾ ਨੇ। ਤੇ ਮੰਮੀ ਕਹਿੰਦੀ ਸੀ ਮਿਰਚਾਂ ਤੋੜ ਕੇ ਤੇ ਆ ਤਲ ਦਿਓ ਥੋੜੀਆਂ ਜਿਹੀਆਂ, ਚਾਰ ਕੁ ਆਪਾਂ ਤਲ ਦਿੰਦੇ ਆ। ਮੈਨੂੰ ਸਵਾਦ ਤਾਂ ਬਹੁਤ ਲੱਗਦੀਆਂ, ਪਰ ਖੰਘ ਹੋਈ ਕਰਕੇ ਨਾ ਅੰਦਰ ਛੱਲ ਜਿਹਾ ਹੋਇਆ, ਜ਼ਿਆਦਾ ਕੌੜੀ ਚੀਜ਼ ਫਿਰ ਅੰਦਰ ਜਲਣ ਜਿਹੀ ਕਰਦੀ ਆ। ਮਾੜਾ ਜਿਹਾ ਤੇਲ ਪਾਇਆ ਸੀ ਤਾਂ ਜ਼ਿਆਦਾ ਹੀ ਆਪਾਂ। ਤੇ ਇਹਦੇ ਉੱਤੇ ਆਪਾਂ ਏਦਾਂ ਲੂਣ ਪਾ ਦੇਣਾ ਹੈ। ਦਾਲ ਦੂਲ ਨਾਲ ਏਦਾਂ ਬਹੁਤ ਵਧੀਆ ਲੱਗਦੀਆਂ, ਬਣਾ ਕੇ ਖਾ ਲਵੋ।
ਬਸ ਦੁੱਧ ਸਾਰਾ ਹੀ ਡੋਲਤਾ।
ਬਚ ਗਿਆ ਅੱਧਾ ਕਿੱਲੋ ਚ ਥੋੜਾ ਜਿਹਾ ਬਚ ਗਿਆ।
ਇੰਨਾ ਕੀ ਰਹਿ ਗਿਆ, ਬਾਕੀ ਸਾਰੇ ਡੋਲ ਗਏ।
ਆ ਵੀ ਡਰਾਮੀ ਵੀ ਪਰੇ ਨੂੰ ਕਰ ਲਓ।
ਮੰਮਾ ਚਾਹੀ ਕਾਪੀ ਖਾ ਗਈ ਤੇਰੀ। ਚੱਲ ਦੰਦੀ ਵੱਢ ਕਾਪੀ ਤੇ, ਦੰਦੀ ਵੱਢੋ, ਦੰਦੀ ਵੱਢ ਕੇ, ਦੰਦੀ ਵੱਢ ਕੇ ਖਾ, ਤੂੰ ਖਾ, ਦੰਦੀ ਵੱਢ ਕੇ ਖਾ, ਸਾਰੀ ਖਰਾਬ ਕਰੀ ਜਾਂਦਾ। ਦੰਦੀ ਵੱਢ ਚੱਲ, ਆ ਲੈ ਕੌਫੀ ਖਾ ਲਾ। ਦੰਦੀ ਵੱਢਣੀ ਦੰਦੀ, ਆ ਲੈ ਦੰਦੀ ਵੱਢ, ਦੰਦੀ ਵੱਢ, ਦੰਦੀ ਵੱਢ, ਏਦਾਂ ਹੀ ਆ, ਸਾਰੀ ਖਰਾਬ ਕਰਤੀ। ਚੱਲ ਦੰਦੀ ਵੱਢ, ਦੰਦੀ ਵੱਢ, ਆ ਆ ਖਾ, ਖਾ, ਮੂੰਹ ਆ ਕਰ, ਆ ਆ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਪੌਣੇ ਨੌ ਤੇ ਸਮਰ ਕਾਰਟੂਨ ਦੇਖਦਾ ਪਿਆ ਹੈ ਇੱਧਰ। ਕੀ ਦੇਖਦੇ ਜੀ ਤੁਸੀਂ? ਤੇ ਸਮਰ ਦੇ ਪਾਪਾ ਨੂੰ ਛੁੱਟੀ ਸੀ ਅੱਜ, ਗਏ ਨੀ ਗੇ ਤੇ ਸੁੱਤੇ ਪਏ ਆ। ਆਪਣਾ ਸਾਰਾ ਕੰਮ ਕਾਰ ਨਿਬੜ ਗਿਆ ਤੇ ਮੈਂ ਇੱਧਰ ਲੱਗੀ ਹਾਂ ਜੈਂਪਰ ਸੀਣ। ਪਹਿਲਾਂ ਮੈਂ ਇਹਦੀ ਕਟਾਈ ਕੀਤੀ ਸੀਗੀ, ਕਟਿੰਗ, ਤੇ ਇੱਧਰ ਆਪਣੇ ਕੱਪੜੇ ਧੋ ਹੁੰਦੇ ਪਏ ਆ ਤੇ ਥੋੜੇ ਜਿਹੇ ਸੀਗੇ ਮੈਂ ਮਸ਼ੀਨ 'ਚ ਹੀ ਪਾ ਤੇ, ਮੈਂ ਕਿਹਾ ਚੱਲ ਧੋ ਹੋਈ ਜਾਊਂਗੇ ਤੇ ਮੈਂ ਨਾਲ ਹੀ ਸੀ ਲੈਂਦੀ ਹਾਂ। ਅੱਜ ਮੈਂ ਟਾਈਮ ਨਹੀਂ ਕੰਮ ਨਿਬੇੜ ਲਿਆ ਸੀਗਾ। ਤੇ ਦੁੱਧ ਵੀ ਆਪਾਂ ਉਬਾਲ ਕੇ ਸਾਰੇ ਮੈਂ ਵਿੱਚ ਰੱਖ ਦਿੱਤੇ ਆ ਤੇ ਚਾਹ ਚੂਹ ਬਣਾਉਣੀ ਆ ਹਜੇ ਦੁਬਾਰਾ। ਤੇ ਭਾਂਡੇ ਵਗੈਰਾ ਵੀ ਮੈਂ ਧੋ ਲਏ ਆ ਤੇ ਬਾਕੀ ਕੱਪੜੇ ਬਸ ਆਪਣੇ ਰਹਿੰਦੇ ਆ, ਧੋ ਹੁੰਦੇ ਪਏ ਆ। ਧੁੱਪ ਬਹੁਤ ਜ਼ਿਆਦਾ ਹੋ ਗਈ ਆ ਤੇ ਸਮਰ ਉੱਤੇ ਤਾਂ ਟੈਕ ਕੇ ਬੈਠਾ ਆ। ਮੈਂ ਕਿਹਾ ਚੱਲ ਦੇਖੀ ਜਾਵੇ ਤਾਂ ਮੈਂ ਜਦ ਤੱਕ ਸੀ ਲੈਂਦੀ ਆ। ਤੇ ਆਹ ਵਾਲਾ ਜੈਂਪਰ ਮੈਂ ਸਵੇਰੇ ਕਟਿੰਗ ਕੀਤਾ ਆ। ਹੈਂ, ਪਾਪਾ ਨੂੰ ਦਿਖਾਵਾਂ? ਪਾਪਾ ਨੂੰ ਵੀ ਦਿਖਾਵਾਂ? ਪਾਪਾ ਸੁੱਤੇ ਆ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਪੰਜ ਵੱਜ ਗਏ ਆ ਤੇ ਚਾਹ ਪੀਣ ਨੂੰ ਦਿਲ ਕਰਦਾ ਸੀਗਾ, ਚਾਹ ਮੈਂ ਰੱਖ ਦਿੱਤੀ ਆ ਮੇਰੀ ਤਾਂ ਸਮਰ ਦੇ ਪਾਪਾ ਲਈ। ਤੇ ਸਮਰ ਦੇ ਪਾਪਾ ਲੱਗੇ ਆ ਨਾ ਕੂਲਰ ਦੇ ਜਿਹੜੇ ਉਹ ਥੱਲੇ ਟਾਇਰ ਜਿਹੇ ਹੁੰਦੇ ਰੋੜੂ ਜਿਹੇ, ਉਹਨਾਂ 'ਚ ਧਾਗੇ ਜਿਹੇ ਫਸੇ, ਰੁੜਦਾ ਨੀ ਗਾ ਉਹ, ਤੇ ਉਹ ਇਹ ਲੱਗੇ ਹੋਆ ਸਾਫ਼ ਕਰਨ। ਤੇ ਮੋਟਰ ਵੀ ਪਤਾ ਨੀ ਮੋਟਰ 'ਚ ਕੀ ਆ, ਉਹਦੇ ਵਿੱਚ ਢੱਕਣ ਸਿੱਟੇ ਸਮਰ ਨੇ। ਸਮਰ ਤੁਮ ਕਿਆ ਕਰ ਰਹੇ ਹੋ? ਕਿਆ ਕਰ ਰਹੇ ਹੋ? ਮਾਮਾ ਮਾਮਾ। ਤੇ ਹਾਂਜੀ, ਆਪਾਂ ਜੈਂਪਰ ਸੀ ਲਿਆ ਸੀਗਾ ਸਵੇਰੇ, ਤੇ ਇਹ ਬਸ ਤਰਪਾਈ ਕਰਨ ਵਾਲਾ ਆ। ਤੇ ਆਹ ਸੂਟ ਕੱਟਿਆ ਸਾਰਾ ਹੀ, ਤੇ ਸਲਵਾਰ ਆਪਣੀ ਸੀ ਹੋ ਚੱਲੀ ਆ, ਬਸ ਪੌਂਚੇ ਰਹਿ ਗਏ ਆ। ਤੇ ਬਾਕੀ ਟਾਈਮ ਪੰਜ ਵੱਜ ਗਏ ਆ। ਤੇ ਅੱਜ ਦੇਖਦੇ ਆ, ਸ਼ਿਮਲਾ ਮਿਰਚ ਉੱਦਾਂ ਤਾਂ ਹੈਗੀਆਂ ਆ, ਦੇਖਦੀ ਆ ਉਹ ਬਣਾ ਲੈਂਦੇ ਆ ਜਾਂ ਜਾਂ ਫਿਰ ਕੁਛ ਹੋਰ ਦੇਖਦੇ ਆ, ਹਜੇ ਕੁਛ ਪਤਾ ਨਹੀਂ ਹੈਗਾ ਕੀ ਬਣਨਾ ਆ। ਤੇ ਬਾਕੀ ਆਪਾਂ ਚਾਹ ਪੀ ਲਈਏ ਹੁਣ, ਤੇ ਚਾਹ ਪੀ ਕੇ ਥੋੜਾ ਜਿਹਾ ਮੈਂ ਹੋਰ ਸੇਉਂਗੀ ਹਜੇ ਛੇ ਕੁ ਵਜੇ ਤੱਕ, ਫਿਰ ਆਪਾਂ ਕੋਈ ਕੰਮ ਕਾਰ ਕਰਾਂਗੇ। ਕੀੜੀਆਂ ਨੇ ਬਹੁਤ ਜ਼ਿਆਦਾ ਮੱਤ ਮਾਰੀ ਆ, ਪਤਾ ਨਹੀਂ ਗੈਸ ਤੇ ਇੰਨਾ ਸਾਫ਼ ਕਰੀਦਾ, ਪਤਾ ਨਹੀਂ ਕਾਹਤੇ ਹਨਾ ਕੀੜੀਆਂ ਆਉਂਦੀਆਂ ਹੀ ਰਹਿੰਦੀਆਂ, ਆਉਂਦੀਆਂ ਹੀ ਰਹਿੰਦੀਆਂ। ਮੈਂ ਜਦੋਂ ਵੀ ਕੋਈ ਕੰਮ ਕਰਦੀ, ਰੋਟੀ ਬਣਾਉਣੀ, ਸਬਜ਼ੀ ਬਣਾਉਣੀ, ਕੁਛ ਵੀ ਕਰਨਾ, ਨਾਲੇ ਮੈਂ ਜੇ ਗੈਸ ਗੰਦਾ ਹੋਵੇ ਆਪਾਂ ਨਾਲ ਹੀ ਸਾਫ਼ ਕਰ ਦਈਦਾ ਆ, ਤੇ ਪਰ ਫੇਰ ਵੀ ਹਨਾ ਕੀੜੀਆਂ, ਹੁਣ ਤਾਂ ਸਬਜ਼ੀਆਂ ਦਾਲਾਂ ਨੂੰ ਵੀ ਕੀੜੀਆਂ ਚੜ੍ਹਨ ਲੱਗ ਪਈਆਂ ਆ। ਤੇ ਬਾਕੀ ਆਪਾਂ ਉਹ ਲక్ష్ਮਣ ਰੇਖਾ ਜੀ ਫੇਰੀ ਦੀ ਆ ਹੁਣ ਆ, ਇਸ ਵਾਰ ਦਾ ਕੀੜੀਆਂ ਉਹਨਾਂ ਦਾ ਵੀ ਨਹੀਂ ਅਸਰ ਇੰਨਾ ਹੁੰਦਾ ਹੈਗਾ ਉਹਦਾ ਵੀ, ਉਹ ਵਾਲੀ ਦਵਾਈ ਦਾ। ਤੇ ਬਾਕੀ ਚਲੋ ਜੀ ਚਾਹ ਪੀ ਲਈਏ, ਫਿਰ ਕਰਦੇ ਆ ਕੋਈ ਗੱਲਬਾਤ। ਹਾਂਜੀ, ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਤੇ ਇੱਧਰ ਅਸੀਂ ਆਹ ਮਸ਼ੀਨ ਲਈ ਸੀ ਨਵੀਂ, ਚੌਪਰ ਜਿਹਾ, ਤੇ ਉਹਦੇ ਬਾਰੇ ਨਾ ਦੋ ਪੀਸ ਇਹਨੂੰ ਲੱਗੇ ਰਹਿ ਗਏ ਸੀਗੇ, ਤੇ ਬਾਕੀ ਬਹੁਤ ਵਧੀਆ ਕਰਦੀ ਆ ਇਹ। ਤੇ ਪਿਆਜ਼, ਅਦਰਕ, ਲਸਣ ਆਪਾਂ ਕਰ ਲਿਆ ਸੀਗਾ, ਤੇ ਆਹ ਇਦਾਂ ਆ ਕੁਛ ਇਹ। ਇਹ ਵੀ ਆਪਾਂ ਜਿਹਨਾਂ ਤੋਂ ਗੀਜ਼ਰ ਲਿਆ ਸੀ ਨਾ, ਉਹਨਾਂ ਤੋਂ ਲੈ ਲਈ ਆ, ਕਿਸ਼ਤਾਂ ਤੇ ਲੈ ਲਈ ਆ। ਤੇ ਮੈਂ ਕਿਹਾ ਚਲੋ ਪੈਸੇ ਦੇਈ ਜਾਵਾਂਗੇ, ਜਿੱਦਾਂ ਪਤਾ ਨਹੀਂ ਲੱਗਦਾ ਹੈਗਾ। ਤੇ ਇਹ ਵੀ ਹੈ ਨਾ, ਜਿੱਦਾਂ ਮਤਲਬ ਜਿੱਦਾਂ ਹੁਣ ਆਹ ਬਣਾਉਣੀ ਹੁੰਦੀ ਤਰੀ ਵਾਲੀ ਕੋਈ ਚੀਜ਼, ਤਾਂ ਫਿਰ ਪਿਆਜ਼ ਪਿਊਜ਼ ਗ੍ਰਾਈਂਡ ਕਰਨੇ ਪੈਂਦੇ ਸੀਗੇ, ਤਾਂ ਉਹ ਮਸ਼ੀਨ 'ਚ ਟਾਈਮ ਬਹੁਤ ਜ਼ਿਆਦਾ ਲੱਗਦਾ ਸੀ। ਇਸ ਕਰਕੇ ਫਿਰ ਮੈਂ ਕਿਹਾ ਚੱਲ ਇਹ ਵੀ ਲਈ ਲਈਏ, ਸਾਰਿਆਂ ਦੇ ਹੁਣ ਹੈਗੀ ਸੀਗੀ। ਤੇ ਇਹਦੇ ਵਿੱਚ ਮਾੜਾ ਮੋਟਾ ਆਪਾਂ ਜਿੱਦਾਂ ਜੂਸ ਚਾਸ ਥੋੜਾ ਥੋੜਾ ਜਿੱਦਾਂ ਬਣਾਉਣਾ ਹੋਵੇ, ਉਹ ਵੀ ਬਣਾ ਸਕਦੇ ਆ। ਤੇ ਵਧੀਆ ਆ ਕੌਫੀ, ਜਿੱਦਾਂ ਆਪਾਂ ਜਿਹੜੀ ਬਣਾਉਣੀ ਆ ਦੂਸਰੀ, ਉਹ ਪੇਸਟ ਜਿਹਾ ਬਣਾ ਕੇ ਕੌਫੀ ਬਣਾਉਣੀ, ਉੱਦਾਂ ਉਹ ਵੀ ਇਹਦੇ ਵਿੱਚ ਬਣ ਜਾਂਦੀ ਆ। ਕਿੰਨਾ ਕੁਛ ਆਪਾਂ ਬਣਾ ਸਕਦੇ ਆ। ਤੇ ਚਲੋ ਜੀ, ਮੈਂ ਤੜਕਾ ਲਗਾ ਲਵਾਂ ਹੁਣ। ਸਮਰ ਗਿਆ ਸੀ, ਸਮਰ ਦੇ ਪਾਪਾ ਗਏ ਸੀਗੇ, ਆਟਾ ਲੈ ਕੇ ਆਏ ਆ, ਤੇ ਸਮਰ ਵੀ ਨਾਲ ਹੀ ਚਲ ਗਿਆ ਸੀ। ਤੇ ਉਹ ਫਿਰ ਆਉਣ ਲੱਗਾ ਸੌਂ ਗਿਆ। ਤੇ ਹੁਣ ਉਹ ਸੁੱਤਾ ਆ, ਹੁਣ ਉਹਨੇ ਉੱਠ ਜਾਣਾ ਆ, ਤੇ ਬਾਕੀ ਮੁੜ ਕੇ ਪਤਾ ਨਹੀਂ ਕਦੋਂ ਸੌਣਾ ਆ। ਤੇ ਚਲੋ ਜੀ, ਮੈਂ ਤੜਕਾ ਲਗਾ ਲਵਾਂ ਹੁਣ। ਹਾਂਜੀ, ਇਹ ਉੱਠ ਗਿਆ, ਘੰਟਾ ਹੋ ਗਿਆ ਇਹਨੂੰ ਉੱਠੇ ਨੂੰ। ਤੇ ਰੋਟੀ ਰੋਟੀ ਅਸੀਂ ਖਾ ਲਈ, ਤੇ ਪਤਾ ਨਹੀਂ ਹੁਣ ਇਹਨੇ ਕਦੋਂ ਸੌਣਾ ਆ, ਕਦੋਂ ਨਹੀਂ। ਬਸ ਪਹਿਲਾਂ ਉੱਧਰ ਸੀਗਾ, ਹੁਣ ਇੱਧਰ ਆ ਗਿਆ। ਸਮਰ ਆ, ਤੇਰੇ ਪੈਰਾਂ ਥੱਲੇ ਕੀ ਲੱਗਾ ਹੈ? ਹਾਏ, ਗੰਦੇ ਪੈਰ, ਗੰਦੇ ਗੰਦੇ, ਸਮਰੇ ਦੇ ਪੈਰ ਗੰਦੇ। ਛੀ, ਐਵੇਂ ਪਾਪਾ ਦੇ ਪੈਰ ਸੋਹਣੇ ਆ, ਤੇਰੇ ਗੰਦੇ।
ਪਾਪਾ ਹੀ ਆ ਗਏ।
ਆਹ, ਪਾਪਾ ਦੇ ਗੰਦੇ ਆ, ਕਹਿੰਦਾ ਮੇਰੇ ਗੋਰੇ ਆ।
ਤੇਰੇ ਗੰਦੇ, ਤੇਰੇ ਗੰਦੇ, ਮੇਰੇ ਸੋਹਣੇ।
ਸਮਰ ਦੇ ਪੈਰ ਗੰਦੇ, ਸਮਰ ਦੇ ਪੈਰ ਗੰਦੇ।
ਕਹਿ ਮੰਮਾ ਦੇ ਗੰਦੇ।
ਸਮਰ ਆਈਸ ਕਹਿ, ਆਈਸ ਕੇ, ਆਈਸ ਕੇ, ਆਈ ਕੀ ਕੇ, ਆਈਸ ਕੇ, ਆਈਸ।
ਆਈਸ ਕਹਿ ਆਈਸ।
ਸਮਰ ਆਈਸ ਕਹੀਂ, ਕਿੱਦਾਂ ਕਹਿੰਦਾ ਸੀ ਹੈ ਓਏ?
ਆਈਸ ਕਿੱਥੇ ਸੀਗੀ ਓਏ? ਅੱਜ ਆਈਸ ਆਈਸ ਨਾਲ ਖੇਡੇ ਸੀ ਨਾ। ਵੀ ਮੇਰੀ ਗੁਗੜੀ ਓਂਕਾਰ ਨਾਲ ਲੱਗਾ ਹੈ।
ਗੱਡੀ ਦੇ ਦੇ ਇੱਧਰ ਮੈਨੂੰ, ਫੜਾ ਦੇ, ਫੜਾ ਦੇ ਇੱਧਰ ਗੱਡੀ, ਫੜਾ ਦੇ ਇੱਧਰ, ਫੜਾ ਗੱਡੀ। ਤੂੰ ਗੱਲ ਨਹੀਂ ਕਰਦਾ, ਇੱਦਾਂ ਕਰਦੇ, ਇੱਦਾਂ ਕਰਦੇ। ਆਹ ਦੇਖ, ਇੱਧਰ ਦੇਖ, ਆਹ ਦੇ ਇੱਦਾਂ, ਆਹ ਦੇ ਇੱਦਾਂ, ਆਹ ਦੇ ਇੱਦਾਂ ਕਰਦੇ। ਸਮਰ, ਸਮਰ ਸੁਣੀ ਹੁਣ ਸੁਣਦੇ ਹੀ ਨਹੀਂ। ਉਧਰ ਮੈਂ ਜੀ ਸਲਵਾਰ ਸੀਨ ਦਿੱਤੀ ਸੀ, ਪੂਰੀ ਕਰਤੀ ਸੀ ਤੇ ਜੈਂਪਰ ਰਹਿ ਗਿਆ ਆ। ਮਸ਼ੀਨ ਮੈਂ ਹੁਣ ਇੱਧਰ ਨੂੰ ਹੀ ਲਾ ਦਿੰਦੀ ਹੁੰਦੀ, ਕਿਉਂਕਿ ਫਿਰ ਸਵੇਰ ਨੂੰ ਕਰਨੀ ਹੁੰਦੀ, ਉੱਥੇ ਵੀ ਮੈਂ ਨਹੀਂ ਲਾਉਂਦੀ। ਉੱਥੇ ਇੱਦੇ ਨਾਲ ਹੀ ਕੂਲਰ ਲਾ ਦਈਦਾ ਆ। ਇੱਧਰ ਨੂੰ ਜੇ ਮੈਂ ਰੱਖਦੀ ਨਾ ਦਰਵਾਜ਼ੇ ਕੋਲ ਕੰਧ ਨਾਲ ਲਾ ਕੇ, ਫਿਰ ਨਾ ਉਹ ਥੋੜਾ ਜਿਹਾ ਅੰਦਰ ਨੂੰ ਲੋ ਜਿਹੀ ਘੱਟ ਆਉਂਦੀ ਆ। ਇਸ ਕਰਕੇ ਫਿਰ ਮੈਂ ਉਹ ਸੋਫੇ ਦੇ ਨਾਲ ਲਾ ਦਿੰਦੀ ਹੁੰਦੀ ਆ। ਤੇ ਇੱਧਰ ਮੈਂ ਲੱਗੀ ਆ ਜੈਂਪਰ ਤਰਪਾਈ ਕਰਨ, ਤੇ ਬਸ ਗਲੇ ਗੁਲੇ ਰਹਿ ਗਏ ਆ, ਬਾਹਾਂ ਹੋ ਗਈਆਂ ਆ। ਇਹ ਹੁਣ ਖੇਡਦਾ ਆ, ਦੇਖੋ ਕਿੰਨਾ ਚਿਰ ਇਹ ਜਾਗਦਾ ਹੁਣ। ਸਮਰ ਸੌਣਾ ਕਦੋਂ ਆ?
ਹੈਂ ਸਮਰ, ਰਸੋਈ ਕਦੋਂ ਕਰਨੀ? ਹਾਂ, ਟੁੱਟ ਗਈ ਗੱਡੀ, ਸਾਰੀ ਕਾਰ ਤੋੜਤੀ ਸਮਰ ਨੇ। ਸਮਰ ਨੇ ਸਾਰੀ ਕਾਰ ਤੋੜ ਦਿੱਤੀ। ਹੁਣ ਤੇਰੇ ਕੁੱਟ ਪੈਣੀ, ਦੰਦੀ ਵੱਢਣੀ ਬਹੂ ਨੇ ਤੇਰੇ, ਦੇਖੀ। ਤੂੰ ਕਾਰ ਕਾਹਤੇ ਤੋੜੀ? ਕਾਰ ਕਾਹਤੇ ਤੋੜੀ ਤੂੰ? ਡਰਾ ਦੇ ਪਾਪਾ ਨੂੰ, ਡਰਾ ਦੇ ਪਾਪਾ ਨੂੰ। ਹਮ ਏਦਾਂ ਏਦਾਂ ਕਰਕੇ ਡਰਾ ਦੇ ਪਾਪਾ ਨੂੰ। ਹਮ। ਤੇ ਹਾਂਜੀ, ਚਲੋ ਜੀ, ਮੈਂ ਭਾਂਡੇ ਅੱਜ ਆਏ ਭਾਂਡੇ ਕਹਿ ਭਾਂਡੇ ਭੁੰਡੇ ਧੋ ਕੇ ਆਈ ਸੀਗੀ, ਰੋਟੀ ਖਾ ਲਈ ਆ ਤੇ ਰਸੋਈ ਵਗੈਰਾ ਸਾਰੀ ਸਾਫ਼ ਸੁਫ ਕਰਤੀ ਸੀ ਤੇ ਪਾਣੀ ਇੱਧਰ ਲਿਆ ਕੇ ਰੱਖ ਲਿਆ ਆ। ਦਵਾਈ ਖਾਣੀ ਆ ਖੰਘ ਦੀ ਤੇ ਇੱਥੇ ਡਿਸਪੈਂਸਰੀ ਆ ਨਾ, ਡਿਸਪੈਂਸਰੀ ਚੋਂ ਲਿਆਂਦੀ ਸੀਗੀ ਤੇ ਥੋੜਾ ਜਿਹਾ ਫਰਕ ਹੈਗਾ ਆ। ਕਦੀ ਹੋ ਜਾਂਦੀ ਆ, ਕਦੀ ਹਟ ਜਾਂਦੀ ਆ, ਇਦਾਂ ਹੋਈ ਸੀਗੀ। ਤੇ ਹਨਾ ਹੁਣ ਵੀ ਮੈਨੂੰ ਰਾਤ ਨੂੰ ਬਹੁਤ ਜ਼ਿਆਦਾ ਹੁੱਥੂ ਛਿੜਨ ਜਿਹਾ ਲੱਗ ਪਿਆ ਸੀਗਾ, ਸਾਰੀ ਸਾਰੀ ਰਾਤ ਖੰਘ ਆਉਂਦੀ ਸੀਗੀ। ਇਸ ਕਰਕੇ ਫਿਰ ਮੈਂ ਅਸੀਂ ਕੱਲ੍ਹ ਲੈ ਕੇ ਆਏ ਦਵਾਈ। ਕੱਲ੍ਹ ਵੀ ਇਹ ਘਰੇ ਹੀ ਸੀਗੇ ਸਮਰ ਦੇ ਪਾਪਾ, ਤੇ ਫਿਰ ਉਹ ਹੁਣ ਕੱਲ੍ਹ ਵੀ ਖਾਧੀ, ਰਾਤੀ ਵੀ ਮੈਂ ਸਾਰੀ ਰਾਤ ਟਿਕੀ ਰਹੀ, ਜਿੱਦਾਂ ਮਤਲਬ ਆਈ ਨਹੀਂ ਮੈਨੂੰ ਖੰਘ, ਤੇ ਅੱਜ ਵੀ ਸਾਰਾ ਦਿਨ ਨਹੀਂ ਆਈ ਹੈਗੀ। ਹੁਣ ਰਾਤ ਦਾ ਪਤਾ ਨਹੀਂ, ਹੁਣ ਵੀ ਮੈਂ ਦਵਾਈ ਖਾਣੀ ਆ। ਇੱਕ ਗੋਲੀ ਆ ਜਿਹੜੀ ਰਾਤ ਨੂੰ ਖਾਣੀ ਆ ਸੌਣ ਲੱਗੇ, ਤਾਂ ਇੱਕ ਗੋਲੀ ਆ ਜਿਹੜੀ ਉਹ ਸਵੇਰੇ ਸ਼ਾਮ ਖਾਣੀ ਆ, ਬਸ ਇੱਦਾਂ ਹੀ ਇੰਨੀਆਂ ਕੁ ਹੀ ਆ। ਤੇ ਬਾਕੀ ਇੱਕ ਪੀਣ ਵਾਲੀ ਆ, ਇੱਕ ਇੱਕ ਚਮਚਾ ਤਿੰਨ ਟਾਈਮ ਪੀਣਾ ਆ ਉਹ। ਤੇ ਬਸ ਇੰਨੀ ਕੁ ਦਵਾਈ ਸੀਗੀ, ਜ਼ਿਆਦਾ ਨਹੀਂ ਸੀਗੀ ਦਵਾਈ। ਤੇ ਬਾਕੀ ਆਪਾਂ ਅੱਜ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।